ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਨੂੰ ਮੈਂ Lakha Singh Sidhana ਦਾ ਘਲਾੜਾ ਦਿਖਾਊਂਗਾ ਗੁੜ ਦਾ, ਜਿਹੜਾ ਕਿ ਗੁੜ ਬਹੁਤ ਵਧੀਆ ਕੈਨੇਡਾ, ਅਮਰੀਕਾ ਪਹੁੰਚ ਗਿਆ। ਆਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਯੋਧਿਆਂ ਦੀਆਂ ਨੇ। ਆਹ ਹਰੀ ਸਿੰਘ ਨਲੂਆ ਔਰ ਦੂਜੇ ਪਾਸੇ ਜਿੰਨੇ ਵੀ ਸਾਡੇ ਯੋਧੇ ਨੇ, ਮਹਾਰਾਜਾ ਰਣਜੀਤ ਸਿੰਘ ਤੋਂ ਸਟਾਰਟਿੰਗ ਹੋ ਜਾਂਦੀ ਹੈ, ਉਹ ਸਟਾਰਟਿੰਗ ਤੋਂ। ਤੇ ਬਹੁਤ ਸਾਰਾ ਜਾਨੀ ਆਜੋ ਤੁਹਾਨੂੰ ਦਿਖਾਉਣਾ ਮੈਂ ਕਿਵੇਂ ਚੱਲ ਰਿਹਾ ਅੱਜ ਸਾਰਾ ਕੰਮ। ਇਧਰਲੇ ਪਾਸੇ ਗੁੜ ਬਣਦਾ ਜਿਹੜਾ ਕਿ ਜੂਸ ਨਿਕਲ ਕੇ ਆਉਂਦਾ। ਤੇ ਆਹ ਦੇਖੋ, ਆਹ ਗੰਨੇ ਦਾ ਜੂਸ ਉਬਲ ਰਿਹਾ ਹੈਗਾ ਤੇ ਇੱਧਰ ਗੁੜ ਵੀ ਪਿਆ, ਦਿਖਾ ਦਿੰਦਾ ਮੈਂ ਤੁਹਾਨੂੰ ਪੱਲੀ ਦੇ ਥੱਲੇ। ਇਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੱਕ ਗੁੜ ਪਹੁੰਚਾਤਾ ਬਾਈ ਨੇ। ਠੀਕ ਹੈ ਜੀ। ਇੱਧਰ ਤਿੰਨ ਪ੍ਰੋਸੀਜਰ ਨੇ ਜਿਹੜੇ ਇੱਥੇ ਗੁੜ ਉਬਲ ਆਪਣਾ ਆ ਜਿਹੜਾ ਰੋਹ ਆ ਗੰਨੇ ਦਾ ਉਬਲ ਰਿਹਾ ਹੈਗਾ। ਇੱਧਰ ਆ ਕੇ ਹੋਰ ਯਾਨੀ ਸਾਫ਼ ਹੋ ਜਾਂਦਾ, ਤੀਸਰੇ ਦੇ ਵਿੱਚ ਗੁੜ ਤਿਆਰ ਹੋ ਜਾਂਦਾ। ਇੱਧਰ ਆ ਜਾਓ, ਹੁਣ ਤੁਹਾਨੂੰ ਉੱਧਰ ਦਿਖਾਉਣਾ ਮੈਂ ਗੁੜ ਗੰਨਾ ਕਿਵੇਂ ਲਾਹਿਆ ਜਾਂਦਾ। ਆਹ ਗੰਨਾ ਲਾਹ ਰੱਖਿਆ ਵਾਧੂ, ਟਰਾਲੀਆਂ ਟਰੋਲੀਆਂ ਫੁੱਲ ਯਾਨੀ ਚੱਲੀ ਜਾਂਦਾ ਇੱਥੇ ਕੰਮ। ਤੇ ਸਾਰਾ ਹੀ ਦਿਖਾਊਂ ਤੁਹਾਨੂੰ ਅੱਜ ਮੈਂ। ਪੂਰਾ ਯਾਨੀ ਪਰਫੈਕਟ ਕੰਮ ਕਰ ਰੱਖਿਆ ਬਾਈ ਨੇ। ਆਹ ਦੇ ਗੰਨੇ ਦੀ ਪੂਰੀ ਯਾਨੀ ਗੱਡੀ ਲਹਿ ਰਹੀ ਆ ਉਰੇ। ਮੈਂ ਤੁਹਾਨੂੰ ਉਧਰੋਂ ਜਾ ਕੇ ਜਿਹੜੇ ਦੇ ਪਿੱਛੇ ਰੁੱਗ ਜੇ ਲਾਉਂਦੇ ਨੇਗੇ ਘਲਾੜਾ, ਘਲਾੜਾ ਦਿਖਾਉਣਾ ਤੁਹਾਨੂੰ ਮੈਂ ਅੱਜ। ਇਹ ਆ ਘਲਾੜਾ, ਇੱਧਰਲੇ ਪਾਸੇ ਦਿਖਾਉਣਾ ਤੁਹਾਨੂੰ ਮੈਂ। ਆਹ ਘਲਾੜਾ, ਇਹ ਘਲਾੜਾ ਹੈ। ਇੱਥੇ ਯਾਨੀ ਆਹ ਗੰਨਾ ਜਿਹੜਾ ਇਹਦੇ ਵਿੱਚ ਲਾਇਆ ਜਾਂਦਾ ਤੇ ਗੁੜ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਇੱਥੋਂ ਤੱਕ ਪਹੁੰਚਾਤਾ ਬਾਈ ਨੇ। ਪੂਰਾ ਖੁੱਲਾ ਗਰਾਊਂਡ ਆ ਯਾਨੀ ਆਹ ਇਹ ਹੈਗਾ ਆਪਣਾ ਸਿਧਾਣਿਆਂ ਨੂੰ ਜਦੋਂ ਜਾਂਦੇ ਆ ਰਾਮਪੁਰੇ ਤੋਂ ਰੋਡ ਦੇ ਉੱਤੇ ਹੀ ਆ। ਪੂਰਾ ਖੁੱਲਾ ਗਰਾਊਂਡ ਆ ਪੂਰਾ, ਤੁਹਾਨੂੰ ਮੈਂ ਦਿਖਾਊਂਗਾ ਦ੍ਰਿਸ਼। ਹੁਣ ਮੈਂ ਤੁਹਾਨੂੰ ਦਿਖਾਊਂਗਾ ਇੱਧਰ ਜਾ ਕੇ ਸਾਰੀਆਂ ਯੋਧਿਆਂ ਦੀਆਂ ਤਸਵੀਰਾਂ। ਉਹ ਕੀ ਹਾਲ ਆ ਸਾਥੀ, ਕਿਵੇਂ ਆ? ਠੀਕ ਹੈ?
ਹਾਂ, ਠੀਕ ਹੈ।
ਆਹ ਬੰਦੇ ਨੇ ਸਾਡੇ ਬਿਹਾਰ ਤੋਂ ਕਿ ਯੂਪੀ ਤੋਂ?
ਪੋਪੀ।
ਪੋਪੀ?
ਛਾਉਣੀ ਡੋਡਾ।
ਹੈਂ?
ਛਾਉਣੀ, ਛਾਉਣੀ।
ਅੱਛਾ, ਕਿੱਧਰ ਪੈਂਦਾ, ਯੂਪੀ ਜ਼ਿਲ੍ਹਾ?
ਹਾਂ, ਡੋਡਾ।
ਅੱਛਾ, ਯੂਪੀ ਚ ਪੈ ਜਾਂਦਾ ਹਨਾ?
ਹਾਂ।
ਇਹ ਵਿਚਾਰੇ ਮਜ਼ਦੂਰ ਨੇ, ਬਾਈ ਕੋਲੇ ਕੰਮ ਕਰਦੇ, Lakha Singh Sidhana ਦੇ ਕੋਲ, ਆਪਣੇ ਭਰਾ ਕੋਲੇ। ਤੇ ਬਾਕੀ ਆਪਾਂ ਆਉਂਦੇ ਜਾਂਦੇ ਰਹਿੰਦੇ ਬਾਈ ਕੋਲੇ। ਅੱਜ ਵੀ ਮੈਂ ਕੋਈ ਕੰਮ ਆਇਆ ਜ਼ਰੂਰੀ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ ਅਗਲੀ ਦੇ ਵਿੱਚ ਕਿ ਕੰਮ ਕੀ ਆਏ ਆਪਾਂ। ਬਹੁਤ ਹੀ ਇੰਪੋਰਟੈਂਟ ਕੰਮ ਆ, ਉਹ ਵੀ ਜ਼ਰੂਰੀ ਆ। ਤੇ ਹੁਣ ਇੱਧਰਲਾ ਨਜ਼ਾਰਾ ਦਿਖਾਉਣਾ ਤੁਹਾਨੂੰ ਮੈਂ, ਜਿਹੜੀ ਯੋਧਿਆਂ ਨਾਲ ਤੇ ਸਾਡੀ ਮਾਂ ਬੋਲੀ ਪੰਜਾਬੀ ਦੇ ਨਾਲ ਪਿਆਰ ਕਿੰਨਾ ਬਾਈ ਦਾ, ਉਹ ਦੇਖ ਲਓ ਜਰਾ। ਪੂਰੀ ਕੱਲੀ ਕੱਲੀ ਗੱਲ ਦਿਖਾਊਂਗਾ ਤੁਹਾਨੂੰ ਮੈਂ ਅੱਜ।
ਆਹ ਦੇਖ ਲਓ, ਇੱਥੇ ਆ ਜਾਂਦੇ ਆ ਪਹਿਲੇ ਨੰਬਰ ਤੇ ਤਾਂ ਉਧਰੋਂ ਸ਼ੁਰੂ ਹੁੰਦਾ, ਵੈਸੇ ਮੈਂ ਤੁਹਾਨੂੰ ਚਲੋ ਇੱਧਰੋਂ ਹੀ ਦੱਸ ਦਿੰਦਾ। ਪਹਿਲਾਂ ਤਾਂ ਊੜਾ ਆੜਾ ਦੇਖ ਲਓ ਜਿਹੜਾ ਉੱਤੇ ਲਿਖਿਆ ਹੋਇਆ, ਲੱਗਦਾ ਨਾ ਜਿਵੇਂ ਕੋਈ ਸਕੂਲ ਹੁੰਦਾ, ਪਰ ਦਰਅਸਲ ਇਹ ਸਕੂਲ ਨਹੀਂ ਹੈਗਾ, ਬਾਈ ਦਾ ਦਫ਼ਤਰ ਹੀ ਇੱਕ ਤਰ੍ਹਾਂ ਦਾ ਗੁੜ ਦੇ ਘਲਾੜੇ ਵਾਲਾ। ਆਹ ਘਲਾੜੇ ਦਾ ਗੇਟ ਆ, ਦੇਖੋ, ਆਹ ਸਾਰਾ ਘਲਾੜਾ ਬਾਈ। ਤੇ ਆਹ ਤਸਵੀਰ ਆ ਜਾਂਦੀ ਹੈ ਜਥੇਦਾਰ ਕਪੂਰ ਸਿੰਘ ਜੀ। ਦੂਜੇ ਨੰਬਰ ਤੇ ਆ ਜਾਂਦੇ ਨੇ ਇਧਰਲੇ ਪਾਸੇ ਸਰਦਾਰ ਹਰੀ ਸਿੰਘ ਨਲੂਆ, ਠੀਕ ਹੈ ਜੀ। ਉਦੋਂ ਬਾਅਦ ਆ ਜਾਂਦੇ ਨੇ ਇਧਰਲੇ ਪਾਸੇ ਸਾਡੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ। ਫੇਰ ਆ ਜਾਂਦੀ ਹੈਗੀ ਸ਼ਹੀਦ ਬੀਬੀ ਮਾਈ ਭਾਗੋ ਜੀ। ਉਸ ਤੋਂ ਬਾਅਦ ਆ ਜਾਂਦੇ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਫੇਰ ਆ ਜਾਂਦੀ ਹੈ ਜੀ ਮਹਾਰਾਣੀ ਜਿੰਦ ਕੌਰ। ਉਸ ਤੋਂ ਬਾਅਦ ਆ ਜਾਂਦੇ ਨੇ ਫਿਰ ਮਹਾਰਾਜਾ ਦਲੀਪ ਸਿੰਘ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਯਾਨੀ ਬੇਟੇ। ਫੇਰ ਆ ਜਾਂਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਆਹ ਸੀ ਸਾਡੇ ਪੰਜਾਬ ਦਾ ਅਸਲੀ ਨਿਸ਼ਾਨ। ਉਹ ਝੰਡਾ ਵੀ ਦਿਖ ਰਿਹਾ ਤੁਹਾਨੂੰ, ਨਿਸ਼ਾਨ ਸਾਹਿਬ। ਇਹ ਆ ਪੰਜਾਬ ਦੀ ਸਟੋਰੀ। ਤੇ ਆਹ ਦੇਖ ਲਓ, ਊੜੇ ਤੋਂ ਸ਼ੁਰੂ ਹੋ ਜਾਂਦਾ ਪੂਰਾ, ਯਾਨੀ ਉਹ ਪੂਰੇ ਅੱਖਰਾਂ ਤੱਕ, ਯਾਨੀ ਐਂਡ ਤੱਕ ਹੋ ਜਾਂਦਾ ਸਾਰਾ ਕੰਮ। ਹੁਣ ਵੀ ਦਿਖਾ ਦੇਣਾ ਤੁਹਾਨੂੰ, ਸਾਰਾ ਵਿਊ ਹੈ ਇਹ। ਇਹ ਗੁੜ ਦੇ ਘਲਾੜੇ ਦਾ ਸਾਰਾ ਵਿਊ ਹੈ ਬਾਈ। ਇਹ ਜ਼ਰੂਰ ਦੱਸਣਾ ਤੁਸੀਂ ਵੀ ਕਿਵੇਂ ਦਾ ਲੱਗਿਆ ਬਾਈ ਦਾ ਜਿਹੜਾ ਘਲਾੜਾ ਹੈ। ਤੇ ਬਾਕੀ ਸਪੋਰਟ ਦੱਬ ਕੇ ਮੇਰਾ ਵੀਰ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਅਮਰੀਕਾ ਤੱਕ ਜਿਹੜਾ ਗੁੜ ਗਿਆ। ਗੁੜ ਦੀ ਖਾਸੀਅਤ ਹੈ, ਕੈਮੀਕਲ ਹੈ ਨਹੀਂ ਉਹਦੇ ਵਿੱਚ, ਇਹ ਗੁੜ ਦੇ ਵਿੱਚ ਕੈਮੀਕਲ ਹੈ ਨਹੀਂ। ਤੁਹਾਨੂੰ ਮੈਂ ਥੋੜਾ ਚੱਕ ਕੇ ਦਿਖਾਉਣਾਗਾ, ਨੇੜੇ ਤੋਂ ਦਿਖਾਉਣਾ ਵੀ ਗੁੜ ਕਿਸ ਤਰ੍ਹਾਂ ਦਾ ਦਿਖਦਾਗਾ ਉਰੇ। ਪੂਰਾ ਹੀ ਯਾਨੀ ਇੱਕ ਅਲੱਗ ਤਰ੍ਹਾਂ ਦਾ ਕਲਰ ਵੀ ਯਾਨੀ ਇਹਨਾਂ ਵਿੱਚ ਹੈ ਨਹੀਂ, ਨੈਚੁਰਲ ਕਲਰ ਹੈ ਨਾ ਇਹਦਾ, ਨੈਚੁਰਲ ਕਲਰ ਹੈ। ਦਿਖਾਉਣਾ ਮੈਂ। ਇਹ ਗੁੜ ਆ ਜਿਹੜਾ ਆ ਪਿਆ ਸਾਰਾ, ਆ ਪਿਆ, ਇਹਦਾ ਨੈਚੁਰਲ ਕਲਰ ਇਹ ਹੈ। ਇਹਦੇ ਵਿੱਚ ਨਾ ਤਾਂ ਕੋਈ ਕੈਮੀਕਲ ਹੈ ਤੇ ਨਾ ਹੀ ਕੋਈ ਕਲਰ ਹੈ, ਹਨਾ? ਨੈਚੁਰਲ ਕਲਰ ਇਹਦਾ। ਆ ਬਾਈ ਤੋਂ ਪੁੱਛਦੇ ਆਪਾਂ ਜਿਹੜੇ ਬਣਾਉਂਦੇ ਨੇ। ਇਹਦਾ ਜਿਹੜਾ ਕਲਰ ਹੈ ਗੁੜ ਦਾ, ਇਹ ਆਪਣੇ ਆਪ 'ਚ ਇਹੀ ਕਲਰ ਹੈ?
ਹੈਲੋ। हाँ जी, यही है।
और कोई कलर तो नहीं डालते?
नहीं, कुछ नहीं।
ਇਹ ਕਹਿੰਦੇ ਵੀ ਕਲਰ ਨਹੀਂ ਪਾਉਂਦੇ ਅਸੀਂ, ਆਹ ਨੈਚੁਰਲ ਕਲਰ ਹੈ ਜੀ।
कहाँ पहुँच गए?
ਆਹ ਦੇਖ ਲਓ, ਐਂ ਲੱਗਦਾ ਜਿਵੇਂ ਖੋਆ ਹੁੰਦਾ ਬਾਈ। ਬਹੁਤ ਹੀ ਮੈਂ ਕਹਿੰਦਾ ਵੀ ਇੱਕ ਗੱਲ ਹੈ ਬਾਈ ਦੀ, ਕੈਮੀਕਲ ਤੋਂ ਰਹਿਤ ਗੁੜ ਹੈ ਇਹ। ਮੈਂ ਵੀ ਲੈ ਕੇ ਜਾਊਂਗਾ, ਤੁਸੀਂ ਵੀ ਆ ਜਾਓ, ਲੈ ਜਾਓ ਬਾਈ Lakha Singh Sidhana ਦਾ ਘਲਾੜਾ ਜਿਹੜਾ, ਤੇ ਜਰੂਰ ਲੈ ਕੇ ਜਾਇਓ। ਬਾਕੀ ਜਿਹੜੀ ਆਹ ਲੇਬਰ ਹੈ, ਅਕਸਰ ਕਈ ਵੀਡੀਓ ਦੇ ਵਿੱਚ ਤੁਸੀਂ ਜ਼ਿਕਰ ਹੋਇਆ ਹੋਣਾ ਕਿ ਬਾਈ ਪ੍ਰਵਾਸੀਆਂ ਤੋਂ ਨਫ਼ਰਤ ਕਰਦਾ ਜਾਂ ਫਿਰ ਹੈ ਨਾ ਐਂ ਜੀ ਗੱਲ ਲੋਕ ਕਰਦੇ ਨੇ ਟੀਕਾ ਟਿੱਪਣੀ, ਪਰ ਆਹ ਜਿਹੜੇ ਸਾਡੇ ਬੰਦੇ ਨੇ, ਚਲੋ ਇਹ ਵੀ ਇਨਸਾਨ ਹੈ ਯਾਰ। ਗੱਲ ਇੰਨੀ ਕੁ ਹੁੰਦੀ ਹੈ ਵੀ ਜਿਹੜੇ ਲੋਕ ਵਿਰੁੱਧ ਚੱਲਦੇ ਨੇ ਪੰਜਾਬੀਅਤ ਦੇ ਜਾਂ ਸਾਡੇ ਲੋਕਾਂ ਦੇ, ਉਹ ਗੱਲ ਮਾੜੀ ਹੁੰਦੀ ਹੈ। ਵੈਸੇ ਕੋਈ ਕੰਮ ਕਰੇ ਆ ਕੇ ਸਾਡੇ ਲੋਕ ਵੀ ਜਾਂਦੇ ਨੇ, ਕਿਉਂ ਬਾਈ?
ਇਹ ਵੀ ਸਾਡਾ ਕੋਈ ਇੱਕ ਜੀਵ ਹੈ, ਰੱਬ ਦਾ ਜੀਵ ਕਹਿ ਸਕਦੇ ਆ ਯਾਰ। ਤੇ ਇਹਨਾਂ ਨੂੰ ਵੀ ਹੱਕ ਆ ਵੀ ਧਰਤੀ ਦੇਖੋ, ਕਾਇਨਾਤ ਆ ਜਿਹੜੀ, ਉਹ ਸਾਰੀ ਉਸੇ ਦੀ ਆ, ਪ੍ਰਮਾਤਮਾ ਦੀ। ਇਹਨਾਂ ਲੋਕਾਂ ਦੇ ਨਾਲ ਨਫ਼ਰਤ ਨਹੀਂ ਹੈਗੀ। ਆ ਲੋਕਾਂ ਨਾਲ, ਉਹਨਾਂ ਨਾਲ ਨਫ਼ਰਤ ਆ ਜਿਹੜੇ ਸਾਡੇ ਕੌਮ ਦਾ ਜਾਂ ਫਿਰ ਜਿਵੇਂ ਸਿੱਖਾਂ ਦੇ ਪ੍ਰਤੀ ਕਿਤੇ ਘਟਨਾਵਾਂ ਹੋ ਜਾਂਦੀਆਂ ਨੇ, ਉਹ ਲੋਕਾਂ ਦੇ ਨਾਲ ਸਾਡੀ ਜਿਹੜੀ ਕਿ ਬਹਿਸਬਾਜ਼ੀ ਹੁੰਦੀ ਆ। ਪਰ ਆ ਜਿਹੜੇ ਭਰਾ ਨੇ ਸਾਡੇ, ਹੈ ਤਾਂ ਇਨਸਾਨ ਹੀ, ਇਹਨਾਂ ਲੋਕਾਂ ਦੇ ਲਈ ਕੋਈ ਵੀ ਮਨ ਦੇ ਵਿੱਚ ਨਾ ਤਾਂ ਲੱਖਾ ਸਿੰਘ ਸਿਧਾਣਾ ਦੇ ਕੋਈ ਸ਼ੰਕਾ ਹੈਗੀ ਔਰ ਨਾ ਹੀ ਕਦੇ ਹੋਣੀ ਹੈ ਔਰ ਨਾ ਸਾਡੇ ਆ ਬਾਈ, ਕਿਉਂਕਿ ਇਨਸਾਨੀਅਤ ਸਭ ਤੋਂ ਵੱਡਾ ਯਾਨੀ ਇੱਕ ਰਿਸ਼ਤਾ ਹੁੰਦਾ ਇਨਸਾਨ ਦਾ। ਤਾਂ ਹੁਣ ਪੰਜਾਬ ਵਾਲਿਓ, ਅੱਜ ਮੈਂ ਕਿਸੇ ਕੰਮ ਜੇ 'ਚ ਹੀ ਸੀ, ਵੈਸੇ ਹੀ ਬਸ ਤੁਹਾਨੂੰ ਮੈਂ ਉਰੇ ਆਇਆ ਹੋਇਆ ਸੀ ਕੰਮ ਤੇ ਬਾਈ ਕੋਲੇ ਮੈਂ ਜਿਹੜੀ ਗੱਲਬਾਤ ਕਰੂੰਗਾ ਤੁਹਾਡੇ ਨਾਲ ਵੀ ਸਾਂਝੀ ਕਰੂੰਗਾ ਤੇ ਵੀਡੀਓ ਦੇ ਵਿੱਚ ਮੈਂ ਇਹ ਦੱਸੂੰਗਾ ਅਗਲੀ 'ਚ ਕਿ ਅਸਲੀ ਮਕਸਦ ਕੀ ਸੀ ਮੇਰਾ ਇੱਥੇ ਆਉਣ ਦਾ। ਬਹੁਤ ਵੱਡਾ ਮਾਮਲਾ ਬਾਈ, ਦਿਖਾਊਂਗਾ। ਜੇਕਰ ਕਈ ਵੀ ਭੈਣ ਭਰਾ ਜਾਣਦੇ ਹੋਣਗੇ, ਚੈਨਲ ਤੇ ਜਿਹੜਾ ਰੌਲਾ ਜਿਹਾ ਪੈ ਰਿਹਾ ਆਪਣਾ ਹਰਭਜਨ ਮਾਨ ਨੂੰ ਲੈ ਕੇ ਥੋੜਾ ਜਿਹਾ ਵੀ, ਜਿਵੇਂ ਆਪਾਂ ਤਾਂ ਕਦੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਨਹੀਂ ਤੇ ਨਾ ਹੀ ਬੋਲਣਾ ਜੀ, ਤੇ ਉਹ ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸੂੰਗਾ ਜੀ ਗਾਹਾਂ। ਠੀਕ ਆ ਪੰਜਾਬੀਓ, ਸ਼ੇਅਰ ਕਰ ਦਿਓ ਮੇਰਾ ਵੀਰ ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ। ਧੰਨਵਾਦ।